ਤਾਂ ਸਾਡੀ ਕਿਸੇ ਨੇ ਸਾਡੀ ਸਾਰ ਨਹੀਂ ਲਈ। ਅਸੀਂ ਆਪਦੇ ਯੋਗਦਾਨ ਨਾਲ ਹੀ ਅੰਮ੍ਰਿਤਪਾਲ ਗਰੁੱਪ ਜਿਹੜਾ ਧੜਾ ਵਾ, ਇਹ ਸਾਡੇ ਕੋਲ ਆਇਆ ਵਾ। ਜਿਹੜੇ ਸਾਨੂੰ ਲੋਕ ਆਂਹਦੇ ਸੀ ਵੀ ਉਹਨੂੰ ਵੋਟਾਂ ਪਾ ਕੇ ਤੁਹਾਂ ਕੀ ਖੱਟੀ ਖੱਟ ਲਈ, ਅੰਦਰ ਬੈਠਾ ਵਾ, ਹੁਣ ਵੇਖ ਲੈਣਾ। ਸਾਨੂੰ ਤਾਂ ਉਹ ਚੰਗਾ ਜਿਹੜਾ ਔਖੇ ਵੇਲੇ ਲਾਗੇ ਲੱਗਾ ਕਿ ਸਾਨੂੰ ਉਹ ਚੰਗਾ ਜਿਹੜੇ ਢਾਹੇ ਤੋਂ ਫੋਟੋ ਲਵਾ ਕੇ ਮੁੜ ਗਏ ਆ। ਇਹ ਸਾਡੇ ਨਾਲ ਇੱਥੇ ਮੰਡਾਂ ਦੇ ਵਿੱਚ ਧੱਕੇ ਖਾਣ ਡਏ ਵਿਚਾਰੇ।
ਕੋਈ ਪ੍ਰਸ਼ਾਸਨ ਨਹੀਂ ਉੱਪੜਿਆ, ਕੋਈ ਆ ਸਰਕਾਰ ਆ, ਖਾਲਸਾ ਏਡ ਵਾਲੇ ਦੂਜੇ ਉੱਪੜੇ ਆ, ਅੰਮ੍ਰਿਤਪਾਲ ਵਾਲੇ। ਉਹ।
ਅਸੀਂ ਮੁੰਡਾ ਪਿੰਡ ਵਾਸੀ ਆ, ਕਿਸੇ ਦੇ ਪੱਲੇ ਕੱਖ ਨਹੀਂ ਰਿਹਾ। ਗੁਰਿਆ ਮੈਂ ਗਰੀਬ ਮਾਲਵੇ ਸਾਡੀ ਇੰਨਾ ਸਹਾਇਤਾ ਕੀਤੀ, ਮਾਲਵੇ ਵਾਲਿਆਂ ਆ ਸਭ ਕੁਝ ਲੈ ਕੇ ਆਏ। ਆਪਣੇ ਅੰਮ੍ਰਿਤਪਾਲ ਸਾਡੇ ਜੇਲ੍ਹ 'ਚ ਬੈਠਾ, ਸਾਡਾ ਸਰਦਾਰ ਅੰਮ੍ਰਿਤਪਾਲ ਸਿੰਘ ਜੇਲ੍ਹ 'ਚ ਬੈਠਾ, ਉਹਨੇ ਸਾਨੂੰ ਸਭ ਕੁਝ ਘੱਲਿਆ। ਉਹਨੇ ਸਾਡੀ ਕਿਸੇ ਨੇ ਸਾਨੂੰ ਸੁਣਾਈ ਨਹੀਂ ਦਿੱਤੀ ਵੀ ਕੋਈ ਆਹ ਲੈ ਲਓ। ਸਾਡਾ ਅੰਮ੍ਰਿਤਪਾਲ ਨੇ ਸਾਨੂੰ ਸਭ ਕੁਝ ਘੱਲਿਆ ਵਾ। ਕੋਈ ਸਾਡਾ ਹਾਲ ਨਹੀਂਗਾ, ਕੋਈ ਹਾਲ ਨਹੀਂ ਪਤਾ, ਕੋਈ ਹਾਲ ਨਹੀਂ ਸਾਡਾ, ਹਾਲ ਨਹੀਂ ਕੋਈ।
ਤੇ ਕਿਸੇ ਨਹੀਂ ਸੁਣੀ ਸਰਕਾਰ ਨੇ ਸਾਡੇ, ਸਿਰਫ ਇਹਨੇ ਅੰਮ੍ਰਿਤਪਾਲ ਨੇ ਆਹ ਜਿਹੜੇ ਕੱਲ੍ਹ ਪਰਸੋਂ ਦਾ ਘੱਲਣ ਡਿਆ ਸਮਾਨ, ਇਹੋ ਘੱਲਣ ਡਿਆ ਮਾਲਵੇ ਚੋਂ। ਇਹ ਮੰਡ ਦੇ ਇਲਾਕੇ ਸਾਰੇ ਮੰਡ ਮਾਰੇ ਆ ਤੇ ਕੋਈ ਤਾਂਹ ਚੜ੍ਹਿਆ, ਕੋਈ ਡੁੱਬਣ ਡਿਆ ਜੀ। ਕਿਸੇ ਨਹੀਂ ਪੁੱਛਿਆ ਇੱਥੇ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੇਨਤੀ ਇਸ ਤਰ੍ਹਾਂ ਆ ਵੀ ਪਰਸੋਂ ਵਾਰਸ ਪੰਜਾਬ ਅੰਮ੍ਰਿਤਪਾਲ ਦੀ ਜਥੇਬੰਦੀ ਵੱਲੋਂ ਸਾਡੇ ਪਿੰਡ ਅਚਾਰ ਪਹੁੰਚਿਆ ਸੀ। ਅੱਜ ਉਹਨਾਂ ਹੀ ਸਾਡੇ ਪਿੰਡ ਚਾਰਾ ਘੱਲਿਆ ਆ, ਹਰਿਆ ਚਾਰਾ।
ਬਹੁਤ ਬੁਰੇ ਹਾਲਾਤ ਨੇ, ਕੋਈ ਪਹੁੰਚ ਨਹੀਂ ਰਿਹਾ ਹੈਗਾ।
ਹਾਂਜੀ।
ਵਾਰਸ ਪੰਜਾਬ ਦੀ ਟੀਮ ਦੇ ਹੀ ਆਏ ਨੇ ਬੰਦੇ।
ਹਾਂਜੀ।
ਚਾਰਾ ਲੈ ਕੇ ਆਏ।
ਹੁੰਦੇ ਆ। ਪਹਿਲੋਂ ਵੀ ਵਾਰਸ ਪੰਜਾਬ ਦੀ ਟੀਮ ਨੇ ਇਹ ਗੱਡੀਆਂ ਇੱਥੇ ਅਚਾਰ ਵੰਡਿਆ ਕਾਫੀ। ਹੁਣ ਵੀ ਆ ਵਾਰਸ ਪੰਜਾਬ ਦੀ ਟੀਮ ਦੇ ਆ ਜਿਹੜਾ ਵਾ ਆਉਣ ਡਿਆ ਵਾ ਤੇ ਹੋਰ ਵੀ ਤੇ 300 ਗੱਟਾ ਅਚਾਰ ਦਾ ਜਿਹੜਾ ਵਾਰਸ ਪੰਜਾਬ ਦੀ ਭਾਈ ਚਮਕੌਰ ਸਿੰਘ ਹੋਣੀਂ ਉਹ ਘੱਲਣ ਡਏ ਆ, ਉਹ ਵੀ ਇੱਥੇ ਵੰਡਦੇ ਆ ਹੋਰ।
ਸਾਡੇ ਮੁੰਡੇ ਪਿੰਡ ਦੀ ਕਿਸੇ ਨੇ ਆਣ ਕੇ ਸਾਰ ਨਹੀਂ ਲਈ। ਸੋ ਆਪ ਜੀ ਨੂੰ ਬੇਨਤੀ ਕੀਤੀ ਜਾਂਦੀ ਹੈ ਮਾਧਿਅਮ ਰਾਹੀਂ ਵੀ ਸਾਡੇ ਪਿੰਡ ਦੀ ਆਣ ਕੇ ਸਾਰ ਲਈ ਜਾਵੇ। ਸੋ ਅੰਮ੍ਰਿਤਪਾਲ ਦੀ ਟੀਮ ਵੱਲੋਂ ਕੱਲ੍ਹ ਸਾਡੇ ਪਿੰਡ ਦੀਆਂ ਪਿੰਡ ਦੋ ਗੱਡੀਆਂ ਚਾਰੇ ਦੀਆਂ ਆਈਆਂ ਸਨ।
ਵਾਰਸ ਪੰਜਾਬ ਦੀ ਜਥੇਬੰਦੀ ਵੱਲੋਂ। ਠੀਕ ਹੈ ਜੀ।
ਮੁੰਡਾ ਪਿੰਡ, ਮੈਂ ਇਸੇ ਪਿੰਡ ਦਾ ਵਸਨੀਕ ਹਾਂ ਜੀ ਤੇ ਭਾਈ ਅੰਮ੍ਰਿਤਪਾਲ ਸਿੰਘ ਦੀ ਟੀਮ ਵੱਲੋਂ ਬਲਾਕ ਚੋਹਲਾ ਸਾਹਿਬ ਦੀ ਜ਼ਿੰਮੇਵਾਰੀ ਹੈ ਜਿਹੜੀ ਇਹ ਮੇਰੇ ਕੋਲ ਆ ਜੀ।
ਸਰਕਾਰ ਸਾਡੀ ਕੋਈ ਬਾਂਹ ਨਹੀਂ ਫੜ ਰਹੀ। ਸੋ ਭਾਈ ਅੰਮ੍ਰਿਤਪਾਲ ਸਿੰਘ ਮੈਂਬਰ ਪਾਰਲੀਮੈਂਟ, ਉਹਨਾਂ ਨੇ ਇੱਕ ਕੈਂਪ ਲਾਇਆ ਸੀਗਾ ਚਮਕੌਰ ਸਿੰਘ ਧੁੰਨ ਹੋਣਾਂ ਦੇ ਨਾਲ ਲੈ ਕੇ ਇਹ ਬਾਊਪੁਰ। ਉੱਥੇ ਵੀਰ ਜੀ ਹੁਣੀ ਜਿਹੜੇ ਕੋਟ ਦੂਨੇ ਦੇ ਉੱਤੋਂ ਬਹੁਤ ਵੱਡੀ ਸੇਵਾ ਸਾਡੇ ਲਈ ਲੈ ਕੇ ਆਏ ਆ, ਪਾਣੀ ਦੀ ਸੇਵਾ, ਅਚਾਰ।